ਸਾਹਿਬ, ਅਹ ਤੁਹਾਨੂੰ ਪਤਾ ਹੈ ਚੰਡੀਗੜ੍ਹ 'ਚ ਚੰਡੀਗੜ੍ਹ ਦੇ ਪਿੰਡਾਂ ਦੇ ਲੋਕ, ਚੰਡੀਗੜ੍ਹ ਦੇ ਪੰਜਾਬੀ ਬੜੇ ਸਾਲਾਂ ਤੋਂ ਮੰਗ ਉਠਾਉਂਦੇ ਆ ਰਹੇ ਹੈ ਵੀ ਚੰਡੀਗੜ੍ਹ ਦੀ ਸਰਕਾਰੀ ਭਾਸ਼ਾ ਪੰਜਾਬੀ ਕੀਤੀ ਜਾਵੇ। ਜਿਹੜੇ ਲੋਕਾਂ ਨੇ ਆਪਣੇ ਚੁੱਲ੍ਹੇ, ਆਪਣੇ ਘਰ, ਆਪਣੇ ਖੇਤ ਉਜਾੜ ਕੇ ਚੰਡੀਗੜ੍ਹ ਨੂੰ ਵਸਾਇਆ, ਉਹਨਾਂ ਲੋਕਾਂ ਨੂੰ ਚੰਡੀਗੜ੍ਹ ਪ੍ਰਸ਼ਾਸਨ ਵਿੱਚ ਨੌਕਰੀਆਂ ਦਿੱਤੀਆਂ ਜਾਣ। ਮੇਰਾ ਖਿਆਲ ਤੁਸੀਂ ਵੀ ਉਸ ਲਹਿਰ 'ਚ ਸ਼ਾਮਲ ਹੁੰਦੇ ਰਹੇ ਜੇ। ਅੱਜ ਤੁਹਾਨੂੰ ਮੌਕਾ ਮਿਲਿਆ, ਤੁਸੀਂ ਇਸ ਬੈਂਕ ਦੇ ਚੇਅਰਮੈਨ ਬਣੇ ਜੇ, ਤੇ ਇੰਨਾ ਵੱਡਾ ਫੈਸਲਾ ਕਿਵੇਂ ਕਰਤਾ?
ਤਰਲੋਚਨ ਜੀ, ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇੱਕ ਗੱਲ ਦੱਸਣੀ ਚਾਹੂੰਗਾ ਜੀ। ਉਹ ਤੁਹਾਡੀ ਕਿਤਾਬ ਮੈਂ ਨਾ ਕਾਫੀ ਸਾਲ ਹੋ ਗਏ ਜਦੋਂ ਤੁਸੀਂ ਲਿਖੀ ਸੀ, ਉਹ ਮੇਰੇ ਘਰ ਵੀ ਪਈ ਹੈ। ਮੈਂ ਮੈਂ ਮੇਰਾ ਖਿਆਲ ਉਹ ਜੇ ਬਹੁਤੀ ਨਹੀਂ ਦਸ ਵਾਰ ਪੜ੍ਹ ਚੁੱਕਿਆ ਜੀ ਉਹ।
ਚੰਡੀਗੜ੍ਹ ਉਜਾੜਿਆਂ ਦੀ ਕਿਆ ਬਾਤ ਹੈ।
ਜਦੋਂ ਮੈਂ ਉਜਾੜਾ ਸ਼ਬਦ ਉਹਦੇ 'ਚ ਦਾਸਤਾਨ ਆਉਂਦੀ ਹੈ ਜੀ, ਬੜਾ ਦੁੱਖ ਹੁੰਦਾ ਹੈ, ਕਿਉਂਕਿ ਜਦੋਂ ਉਜਾੜਾ ਸ਼ਬਦ ਆ ਜਾਂਦਾ, ਜਿਹਦੇ ਉੱਤੇ ਬੀਤਿਆ ਹੋਏ ਉਹਨਾਂ ਨੂੰ ਇਹ ਪਤਾ ਹੁੰਦਾ ਹੈ।
ਹੂੰ
ਜਿਹੜੇ ਤੁਸੀਂ ਕਿਸੇ ਚੀਜ਼ ਦੀ, ਹੁਣ ਖੇਤ ਹੈ, ਖੇਤ ਦੀ ਬਾੜ ਹੈ, ਕਿਉਂਕਿ ਤੁਸੀਂ ਇਸ ਮਹਿਮਾ 'ਚ ਬੜੀ ਦੇਰ ਤੋਂ ਜੁੜਿਆ, ਇਸ ਪੱਤਰਕਾਰ ਟ੍ਰਿਬਿਊਨ 'ਚ ਵੀ ਜਦੋਂ ਤੁਸੀਂ ਰਹੇ, ਹੁਣ ਵੀ ਤੁਸੀਂ ਇੱਕ ਸ਼ੁਰੂ ਤੋਂ ਕੱਲੇ ਕੱਲੇ ਪਿੰਡ ਦਾ ਤੁਹਾਨੂੰ ਪਤਾ ਹੈ, ਵਸਨੀਕ ਦਾ ਪਤਾ ਹੈ, ਪੰਚਾਂ ਸਰਪੰਚਾਂ ਦਾ ਪਤਾ ਹੈ।
ਹੂੰ ਹੂੰ
ਇਹ ਲਹਿਰ ਅਸੀਂ ਤੁਹਾਡੇ ਤੋਂ, ਅਸੀਂ ਤਾਂ ਉਦੋਂ ਪੜ੍ਹਦੇ ਸੀ ਜਦੋਂ ਤੁਸੀਂ ਟ੍ਰਿਬਿਊਨ 'ਚ ਹੁੰਦੇ ਸੀ, ਤੇ ਅਸੀਂ ਜਦ ਦੇਖਿਆ ਇਹ ਸਿਸਟਮ ਕਿ ਇਹ ਲਹਿਰ ਹੈ ਜਿਹੜੀ ਉਜਾੜਿਆਂ ਦੀ, ਕਿਉਂਕਿ ਪਿੰਡਾਂ ਵਾਲੇ ਵਿਚਾਰੇ ਆਪਣੇ ਅਕਵਾਇਰ ਜਦੋਂ ਜ਼ਮੀਨ ਹੁੰਦੀ ਹੈ ਨਾ ਜੀ, ਕਈ ਬੰਦੇ ਆਪਣੇ ਖੇਤਾਂ ਜਾ ਕੇ ਬਾਹਰੋਂ ਅਕਵਾਇਰ ਹੋਈ ਜ਼ਮੀਨ ਦੇਖਦੇ ਰਹਿੰਦੇ ਆ। ਸਾਡੇ ਵੀ ਬਜ਼ੁਰਗ ਅਸੀਂ ਮਨ ਭਰ ਭਰ ਕੇ ਆਂਦਾ ਜੀ।
ਮਨ ਭਰ ਭਰ ਕੇ
ਹੁਣ ਸਾਡੇ ਵੀ ਅਸੀਂ ਬਾਬਾ ਜੀ ਉਹਨਾਂ ਨਾਲ ਜਦੋਂ ਵੀ ਘੁੰਮਣਾ, ਹੁਣ ਤਾਂ ਉਹਨਾਂ ਨਹੀਂ ਹੈ ਸੰਸਾਰ 'ਚ ਬਾਬਾ ਜੀ, ਉਹਨਾਂ ਨੇ ਸਾਨੂੰ ਜਦੋਂ ਵੀ ਰੋਡ ਤੋਂ ਜਾਣਾ ਨਾ, ਸਾਨੂੰ ਦੱਸਣਾ ਵੀ ਉਰੇ ਸਾਡੇ ਬਖੂਏ ਸੀ ਪੁਰਖਾਂ ਦੇ, ਜਿੱਥੇ ਅਸੀਂ ਮੱਥਾ ਟੇਕਦੇ ਸੀ। ਉਹ ਮੈਂ ਵੀ ਦ- ਦੀਵਾਲੀ ਤੇ ਨਾ ਅਸੀਂ ਸਾਰੇ ਇਕੱਠੇ ਹੁੰਦੇ ਸੀ, ਮੱਥਾ ਟੇਕਦੇ ਸੀ।
ਜੀ।
ਕਹਿੰਦੇ ਉਹ ਸਰਕਾਰ ਨੇ ਲੈ ਲਿੱਤੇ, ਐਦਾਂ ਲੈ ਲਿਆ, ਪਰ ਉਹਨਾਂ ਦੇ ਇੱਕ ਚੀਜ਼ ਹੁੰਦੀ ਸੀ, ਲੈ ਲਓ ਡਿਵੈਲਪਮੈਂਟ ਵਾਸਤੇ, ਕੋਈ ਮਨਾਹੀ ਨਹੀਂ, ਕੋਈ ਨਹੀਂ ਕਰਦਾ, ਪਰ ਇੱਕ ਚੀਜ਼ ਇਹ ਹੁੰਦੀ ਸੀ ਵੀ ਸਾਨੂੰ ਦਿੱਤਾ ਕੁਛ ਨਹੀਂ।
ਦਿਓ ਤੁਸੀਂ
ਦਿੱਤਾ ਇਹ ਹੁੰਦਾ ਵੀ ਅਸੀਂ ਕਿਸੇ ਚੀਜ਼ ਨੂੰ, ਕੋਈ ਚੀਜ਼ ਚਾਹੇ ਉਹਦਾ ਮੁੱਲ ਹੁੰਦਾ ਜੀ, ਇਹ ਚੀਜ਼ ਇਮੋਸ਼ਨਲ ਹੁੰਦੀ, ਜ਼ਮੀਨ ਇਮੋਸ਼ਨਲ ਹੁੰਦੀ ਹੈ।
ਹੂੰ
ਇਹ ਇੱਕ ਜ਼ਿਮੀਂਦਾਰ ਵਾਸਤੇ, ਇੱਕ ਗਰੀਬ ਵਾਸਤੇ, ਚਾਹੇ ਐਸਸੀ ਹੋਵੇ, ਬੀਸੀ ਹੋਵੇ, ਪਿੰਡਾਂ ਦੀ ਗੱਲ ਕਰਦਾ, ਉਹਦੇ ਵਾਸਤੇ ਇਹ ਇੱਕ ਜੀ ਮਾਂ ਦੇ ਬਰਾਬਰ ਹੋ ਜਾਂਦੀ ਹੈ ਜੀ।
ਹੂੰ ਮਾਂ ਦੇ ਬਰਾਬਰ। ਹੂੰ
ਇਹ ਹੁਣ ਜਦੋਂ ਡੁ- ਤੁਸੀਂ ਉਧਰੋਂ ਮਨ 'ਚ ਤੁਹਾਡੇ ਗੱਲ ਆਵੇ, ਇੱਕ ਚੀਸ ਰਹੇ, ਉਹ ਸਾਡੇ ਵੀ ਮਨ 'ਚ ਜੋ ਬਜ਼ੁਰਗ ਦੱਸਦੇ ਸੀ ਉਹ ਅੱਜ ਵੀ ਚੀਸ ਹੈ, ਪਰ ਅਸੀਂ ਕਰ ਕੁਛ ਨਹੀਂ ਸਕਦੇ ਸੀ। ਗੱਲਾਂ ਸੀ ਸੁਣ ਲੈਂਦੇ ਸੀ, ਚੁੱਪ ਹੋ ਜਾਂਦੇ ਸੀ, ਆਪਣੀ ਰਸਤੇ ਵੱਲ ਤੁਰ ਪੈਂਦੇ ਸੀ ਕਿਉਂਕਿ ਸਾਡਾ ਉੱਥੇ ਕੋਈ ਬਸ ਨਹੀਂ ਸੀ।
ਜੀ ਹੂੰ ਹੂੰ
ਰਹੀ ਗੱਲ ਹੁਣ ਤੁਸੀਂ ਕਿਹਾ ਵੀ ਇਹ ਪਚਾਸੀ ਪਰਸੈਂਟ ਦਾ ਜਿਹੜਾ ਪੰਜਾਬੀ ਮਾਂ ਬੋਲੀ ਦਾ ਮੈਂ ਕੀਤਾ ਹੈ,
ਹੂੰ ਹੂੰ
ਜਦੋਂ ਚੱਲਦੇ ਚੱਲਦੇ ਬੈਂਕ ਦੇ ਇਲੈਕਸ਼ਨ ਹੋਏ, ਮੈਂ ਤੁਹਾਨੂੰ ਇਹਦੇ 'ਚ ਇਹ ਵੀ ਦੱਸਣਾ ਚਾਹੂੰਗਾ, ਮੇਰੇ ਪਿਤਾ ਜੀ ਵੀ ਸਾਰੰਗਪੁਰ ਦੇ ਸਰਪੰਚ ਸੀ, ਹੁਣ ਉਹਨਾਂ ਦੀ ਡੈਥ ਹੋ ਗਈ ਹੈ ਕਾਫੀ ਦੇਰ ਪਹਿਲਾਂ। ਦਾਦਾ ਜੀ ਵੀ ਮੇਰੇ ਪੰਚ ਰਹੇ ਹੈ ਜੀ। ਤੇ ਇਹਦੇ 'ਚ ਕਿਉਂਕਿ ਮੈਂ ਸੰਬੰਧ ਹੈ ਜੀ ਇੱਕ ਪੇਂਡੂ ਇਲਾਕੇ ਨਾਲ, ਤੇ ਉਹਦੇ 'ਚ ਜਦੋਂ ਮੈਂ ਜਦੋਂ ਸੋਚਦਾ ਸੀ ਵੀ ਕਦੇ ਮੈਨੂੰ ਜੇ ਮੌਕਾ ਮਿਲਿਆ ਇੱਦਾਂ ਦਾ ਕਦੇ ਜ਼ਿੰਦਗੀ 'ਚ, ਮੈਂ ਇੱਕ ਤਾਂ ਆਪਣੀ ਧਰਤੀ ਮਾਂ ਦਾ ਰਿਣ ਚੁਕਾਊਂਗਾ, ਇੱਕ ਵੀ ਜਿਹੜੇ ਮੇਰੇ ਪਿੰਡ ਵਾਲੇ ਭਾਈ ਭੈਣ ਹੈ, ਕੋਈ ਵੀ ਜਾਤ ਦਾ, ਕੋਈ ਵੀ ਕਾਸਟ ਦਾ, ਵੀ ਮੈਂ ਇਹਨਾਂ ਲਈ ਜੇ ਕੁਝ ਕਰ ਸਕਦਾ ਹੋਇਆ ਜ਼ਰੂਰ ਕਰੂੰਗਾ।
ਹੂੰ ਹੂੰ ਹੂੰ
ਮੇਰੇ ਮਨ 'ਚ ਇਹ ਆਂਦਾ ਸੀ ਵੀ ਜੇ ਮੇਰੇ ਹੱਥ ਪਾਵਰ ਆਈ ਜਾਂ ਕੁਝ ਵੀ ਹੋਇਆ, ਜਿੰਨੇ ਜੋਗਾ ਮੈਂ ਹੋਇਆ ਮੈਂ ਪੂਰਾ ਕਰੂੰਗਾ।
ਹੂੰ
ਬਸ ਇਹਦੇ ਤੁਹਾਨੂੰ ਚਲਦੇ ਚਲਦੇ ਜੀ ਮੈਂ ਐਮ ਸੀ ਬਣਿਆ, ਨੋਮੀਨੇਟਿਡ ਐਮ ਸੀ ਬਣਿਆ। ਆਵਾਜ਼ ਵੀ ਚੱਕਦੇ ਰਹੇ ਜੀ, ਪੱਤਰਕਾਰਤਾ 'ਚ ਵੀ ਚੱਕੀ, ਹੁਣ ਵੀ ਚੱਕਦੇ ਹੈ। ਫਿਰ ਬੈਂਕ ਦੇ ਇਲੈਕਸ਼ਨ ਜਦੋਂ ਡਾਇਰੈਕਟਰ ਦੇ ਆਏ ਜੀ, ਮੈਨੂੰ ਮੈਨੂੰ ਪਤਾ ਨਹੀਂ ਸੀ, ਨਾ ਮੈਨੂੰ ਹੈ ਸੀ ਵੀ ਮੈਂ ਇਲੈਕਸ਼ਨ ਲੜੂੰਗਾ।
ਓਕੇ।
ਮੇਰੇ ਕੋਲ ਕੁਛ ਬੰਦੇ ਆਏ ਸਿਆਣੇ, ਕਹਿੰਦੇ ਵੀ ਤੇਰਾ ਕਿਵੇਂ ਹੈ, ਤੂੰ ਸਾਡੀ ਵੱਲੋਂ ਲੜ ਇਲੈਕਸ਼ਨ, ਤੇਰੇ ਫਾਦਰ ਵੀ ਰਹੇ ਆ ਡਾਇਰੈਕਟਰ।
ਹੂੰ
ਮੈਂ ਕਿਹਾ ਜੀ ਵੀ ਮੈਂ ਇੰਨਾ ਪੋਲੀਟੀਕਲ ਵੱਲ ਹੈ ਸੀ, ਪਰ ਇੰਨਾ ਨਹੀਂ ਸੀ ਵੀ ਮੈਨੂੰ ਇੱਕ ਇੱਕਦਮ ਫੈਸਲਾ ਹੋਇਆ।
ਹੂੰ
ਕਹਿੰਦੇ ਲੜ, ਤੇ ਉਦੋਂ ਚਲੋ ਬਜ਼ੁਰਗਾਂ ਦੀ ਸਾਰਿਆਂ ਦੀ ਸਲਾਹ ਹੋਈ ਤੇ ਰੱਬ ਨੇ ਵੀ ਕਿਰਪਾ ਕੀਤੀ ਕਿ ਸਭ ਤੋਂ ਵੱਧ ਵੋਟਾਂ ਨਾਲ ਚੰਡੀਗੜ੍ਹ 'ਚ ਮੈਂ ਡਾਇਰੈਕਟਰ ਬਣਿਆ ਜੀ ਬੈਂਕ ਦਾ।
ਓਕੇ।
ਸਭ ਦੇ ਸਹਿਯੋਗ ਨਾਲ ਮੇਰੇ ਭੈਣ ਭਾਈ ਪਿੰਡਾਂ ਦੇ, ਸ਼ਹਿਰਾਂ ਦੇ, ਸਭ ਨੇ ਮੈਨੂੰ ਨੰਬਰ ਵਨ 'ਤੇ ਲਿਆਇਆ ਜੀ। ਫਿਰ ਉਹ ਤੋਂ ਬਾਅਦ ਚਲਦੇ ਚਲਦੇ ਜੀ ਕਾਰਵਾਂ ਬਣਦਾ ਗਿਆ, ਹੌਲੀ ਹੌਲੀ ਆ ਗਈ ਗੱਲ ਚੇਅਰਮੈਨੀ ਦੀ। ਤੇ ਇਹਨਾਂ 'ਚ ਮੈਂ ਨਾਂ ਲੈਣ ਤੋਂ ਇਹਨਾਂ 'ਚ ਨਾਂ ਲੈ ਕੇ ਦੱਸੂੰਗਾ ਤੁਹਾਨੂੰ, ਸਰਦਾਰ ਭੁਪਿੰਦਰ ਸਿੰਘ ਬਡੇੜੀ, ਜੁਝਾਰ ਸਿੰਘ।
ਨਾਂ ਲੈਣੇ ਬਹੁਤ ਜ਼ਰੂਰੀ ਹੈ, ਲੱਗਦਾ ਕਿਤੇ ਹਿਸਟਰੀ 'ਚ ਨਾਂ ਲਿਖੇ ਜਾਣਗੇ।
ਮੈਂ ਉਹੀ ਨਾਮ ਲੈ ਰਿਹਾ ਜੀ, ਸਰਦਾਰ ਭੁਪਿੰਦਰ ਸਿੰਘ ਬਡੇੜੀ, ਸਰਦਾਰ ਜੁਝਾਰ ਸਿੰਘ, ਸੁਖਵਿੰਦਰ ਸਿੰਘ ਕਾਲਾ ਜੀ ਜਿਹੜੇ ਸਾਡੇ ਬੈਂਕ ਦੇ ਵਾਈਸ ਚੇਅਰਮੈਨ ਵੀ ਹੈ, ਤੇ ਆਪਣੇ ਬਲੋਲਪੁਰ ਤੋਂ ਮਨਜੀਤ ਰਾਣਾ ਜੀ, ਆਪਣੇ ਕੀ ਕਹੇ ਆਪਣਾ ਗੁਰਪ੍ਰੀਤ ਜੀ, ਹਰਦੀਪ ਹਰਦੀਪ ਜੀ ਬਟਰੇਲੇ ਜੀ,
ਹੂੰ ਹੂੰ
ਜੀਤ ਸਿੰਘ ਬਹਿਲਾਣਾ ਜੀ, ਬਾਲ ਕ੍ਰਿਸ਼ਨ ਰਾਣਾ ਜੀ, ਹਾਂਜੀ, ਸੁਰਜੀਤ ਸਿੰਘ ਢਿੱਲੋਂ ਜੀ ਮਨੇ ਮਾਜਰੇ ਤੋਂ।
ਲਾਣਾ ਹੋ ਗਿਆ, ਬਾਲ ਕ੍ਰਿਸ਼ਨ ਹੋ ਗਏ,
ਇਹਨਾਂ ਨੇ ਸੁਖਵਿੰਦਰ ਕਾਲਾ ਜੀ ਮੈਂ ਦੱਸਤਾ ਤੁਹਾਨੂੰ, ਵਾਈਸ ਚੇਅਰਮੈਨ ਵੀ ਹੈ ਸਾਡੇ ਨਾਲ, ਹਾਂਜੀ ਹਾਂਜੀ।
ਸੁਖਵਿੰਦਰ ਕਾਲਾ ਹੋ ਗਿਆ, ਉਹ ਵਾਈਸ ਚੇਅਰ।
ਜਿਹੜਾ ਇਹ ਕੰਮ ਹੋਇਆ ਮੈਂ ਉਹਦੇ ਉੱਤੇ ਆ ਰਿਹਾ। ਉਹਨਾਂ ਨੇ ਜਦੋਂ ਮੈਂ ਚੇਅਰਮੈਨ ਬਣਿਆ, ਇਹ ਬੰਦਿਆਂ ਦਾ ਮੈਨੂੰ ਇੰਨਾ ਸਹਿਯੋਗ ਰਿਹਾ।